ਜਦੋਂ ਭਗਤ ਕਬੀਰ ਜੀ ਨੂੰ ਗੰਗਾ ਵਿੱਚ ਡੁਬਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਭਗਤ ਕਬੀਰ ਜੀ ਦੇ ਜਨਮ ਦਿਹਾੜੇ ਮੌਕੇ ਉਪਦੇਸ਼ਾਤਮਕ ਸਾਖੀ। ਗੱਲ ਉਸ ਵੇਲੇ ਦੀ ਹੈ ਜਦੋਂ ਭਾਰਤ ਵਿੱਚ ਸਿਕੰਦਰ ਲੋਧੀ ਰਾਜ ਕਰਦਾ ਸੀ। ਉਸ ਦੇ ਰਾਜ ਵਿੱਚ ਸਿਰਫ ਅੱਲਾ ਦੀ ਬੰਦਗੀ ਕਰਨ ਵਾਲੇ ਨੂੰ ਹੀ ਚੰਗਾ ਸਮਝਿਆ ਜਾਂਦਾ ਸੀ। ਪਰ ਭਗਤ ਕਬੀਰ ਜੀ ਹਿੰਦੂ ਮੁਸਲਮਾਨ ਵਿੱਚ ਕੋਈ ਫਰਕ ਨਹੀਂ ਸਨ ਸਮਝਦੇ। ਉਹਨਾਂ ਦਾ ਇਹ ਮੰਨਣਾ ਸੀ ਕਿ ਸਭ ਇੱਕ ਪ੍ਰਮਾਤਮਾ ਦੇ ਬਣਾਏ ਬੰਦੇ ਹਨ, ਇਸ ਲਈ ਇਹਨਾਂ ਵਿੱਚ ਕੋਈ ਭੇਦਭਾਵ ਨਹੀਂ ਕਰਨਾ ਚਾਹੀਦਾ। ਆਪ ਜੀ ਬਾਣੀ ਵਿੱਚ ਫਰਮਾਉਂਦੇ ਹਨ, ਅੱਵਲ ਅੱਲਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਉਹਨਾਂ ਦੀ ਇਹ ਗੱਲ ਸਿਕੰਦਰ ਲੋਧੀ ਨੂੰ ਪਸੰਦ ਨਹੀਂ ਸੀ। ਉਸਨੇ ਆਪਣੀ ਰਾਜਸੀ ਤਾਕਤ ਦੇ ਬਲ ਤੇ ਕਬੀਰ ਜੀ ਨੂੰ ਬਹੁਤ ਡਰਾਇਆ, ਧਮਕਾਇਆ, ਪਰ ਕਬੀਰ ਜੀ ਬੇਖੌਫ ਆਪਣੀ ਗੱਲ ਤੇ ਅਟਲ ਖੜ੍ਹੇ ਰਹੇ। ਕੋਈ ਵੀ ਪੇਸ਼ ਨਾ ਚੱਲਦੀ ਦੇਖ ਬਾਦਸ਼ਾਹ ਨੇ ਕਬੀਰ ਜੀ ਨੂੰ ਕੈਦ ਕਰਕੇ ਸਾਰੇ ਸ਼ਹਿਰ ਵਿੱਚ ਮੁਨਾਦੀ ਕਰਵਾ ਦਿੱਤੀ ਕਿ ਸਵੇਰੇ ਭਗਤ ਕਬੀਰ ਜੀ ਨੂੰ ਗੰਗਾ ਵਿੱਚ ਡੁਬੋ ਕੇ ਮਾਰ ਦਿੱਤਾ ਜਾਵੇਗਾ। ਸਾਰੇ ਇਹ ਨਜ਼ਾਰਾ ਦੇਖਣ ਆਉਣ, ਜੋ ਨਹੀਂ ਆਏਗਾ ਉਸ ਨੂੰ ਸਖਤ ਸਜ਼ਾ ਦਿੱਤੀ ਜਾਏਗੀ। ਮਾਤਾ ਲੋਈ ਜੀ, ਕਬੀਰ ਜੀ ਦੇ ਬੱਚੇ ਕਮਾਲ ਤੇ ਕਮਾਲੀ, ਸ਼ਹਿਰ ਦੇ ਸਾਰੇ ਲੋਕ ਸਵੇਰੇ ਹੀ ਗੰਗਾ ਕਿਨਾਰੇ ਪਹੁੰਚ ਕੇ ਪ੍ਰਭੂ ਨਾਮ ਸਿਮਰਨ ਕਰਦਿਆਂ ਕਬੀਰ ਜੀ ਲਈ ਅਰਦਾਸ ਕਰਨ ਲੱਗੇ। ਉਸ ਵੇਲੇ ਬਾਦਸ਼ਾਹ ਨੇ ਹੁਕਮ ਦਿੱਤਾ ਕਿ ਕਬੀਰ ਜੀ ਦੇ ਹੱਥ ਪੈਰ ਜੰਜੀਰਾਂ ਨਾਲ ਬੰਨ੍ਹ ਕੇ ਗੰਗਾ ਵਿੱਚ ਸੁੱਟ ਦਿੱਤਾ ਜਾਵੇ। ਮੈਂ ਦੇਖਦਾ ਹਾਂ ਇਹਦਾ ਰਾਮ ਇਸ ਨੂੰ ਡੁੱਬਣ ਤੋਂ ਕਿਵੇਂ ਬਚਾਉਂਦਾ ਹੈ। ਅੱਜ ਇਸ ਦਾ ਸਾਰਾ ਪਖੰਡ ਪ੍ਰਗਟ ਹੋ ਜਾਵੇਗਾ। ਬਾਦਸ਼ਾਹ ਦੇ ਹੁਕਮ ਨਾਲ ਕਬੀਰ ਜੀ ਨੂੰ ਹੱਥ ਪੈਰ ਬੰਨ੍ਹ ਕੇ ਗੰਗਾ ਵਿੱਚ ਸੁੱਟ ਦਿੱਤਾ ਗਿਆ। ਪ੍ਰਭੂ ਸਿਮਰਨ ਕਰਦੇ ਕਰਦੇ ਕਬੀਰ ਜੀ ਪਾਣੀ ਦੇ ਉੱਤੇ ਚੌਂਕੜਾ ਮਾਰ ਕੇ ਬੈਠ ਗਏ। ਸਾਰੇ ਇਹ ਨਜ਼ਾਰਾ ਦੇਖ ਕੇ ਹੈਰਾਨ ਸਨ। ਕਬੀਰ ਜੀ ਪਾਣੀ ਦੇ ਉੱਤੇ ਇੱਦਾਂ ਬੈਠੇ ਸਨ ਜਿਵੇਂ ਫੁੱਲ ਪਾਣੀ ਉੱਤੇ ਤੈਰਦਾ ਹੈ। ਭਗਤ ਕਬੀਰ ਜੀ ਉਸ ਵੇਲੇ ਇਹ ਬਾਣੀ ਗਾ ਰਹੇ ਸਨ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗ 1162 ਉੱਤੇ ਸੁਸ਼ੋਭਿਤ ਹੈ। ਗੰਗ ਗੁਸਾਇਨ ਗਹਿਰ ਗੰਭੀਰ, ਜੰਜੀਰ ਬਾਂਧ ਕਰ ਖਰੇ ਕਬੀਰ, ਮਨ ਨਾ ਡਿਗੈ ਤਨ ਕਾਹੇ ਕੋ ਡਰਾਏ, ਚਰਨ ਕਮਲ ਚਿਤ ਰਹਿਓ ਸਮਾਏ। ਰਹਾਉ। ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ, ਮ੍ਰਿਗ ਛਾਲਾ ਪਰ ਬੈਠੇ ਕਬੀਰ। ਕਹਿ ਕੰਬੀਰ ਕੋ ਸੰਗ ਨਾ ਸਾਥ, ਜਲ ਥਲ ਰਾਖਨ ਹੈ ਰਘੁਨਾਥ। ਭਾਵ ਜਦੋਂ ਮੈਨੂੰ ਜੰਜੀਰ ਨਾਲ ਬੰਨ੍ਹ ਕੇ ਗੰਗਾ ਵਿੱਚ ਸੁੱਟਿਆ ਗਿਆ ਤਾਂ ਗੰਗਾ ਬੜੇ ਗੁੱਸੇ ਨਾਲ ਵਗ ਰਹੀ ਸੀ। ਉਸੇ ਵੇਲੇ ਸਭ ਨੇ ਦੇਖਿਆ ਕਿ ਮਿਰਗਸ਼ਾਲਾ ਯਾਨੀ ਹਿਰਨ ਦੀ ਖੱਲ ਤੇ ਕਬੀਰ ਬੈਠੇ ਹੋਏ ਨੇ। ਜਿਸ ਦਾ ਮਨ ਨਹੀਂ ਡਰਦਾ, ਉਸ ਦੇ ਤਨ ਨੂੰ ਭਲਾ ਕੌਣ ਡਰਾ ਸਕਦਾ ਹੈ? ਉਹ ਮਿਰਗਸ਼ਾਲਾ ਨਹੀਂ ਸੀ, ਸਗੋਂ ਪ੍ਰਮਾਤਮਾ ਦੀ ਅਸੀਮ ਤਾਕਤ ਸੀ। ਜਿੱਥੇ ਕੋਈ ਸੰਗੀ ਸਾਥੀ ਬਚਾਉਣ ਵਾਲਾ ਨਹੀਂ ਸੀ, ਉੱਥੇ ਵੀ ਕਬੀਰ ਜੀ ਬਚ ਗਏ, ਕਿਉਂਕਿ ਉਸ ਪਰਮਾਤਮਾ ਨੇ ਉਹਨਾਂ ਨੂੰ ਬਚਾਇਆ ਸੀ, ਜਿਸ ਦਾ ਸਿਮਰਨ ਉਹ ਹਰ ਵੇਲੇ ਕਰਿਆ ਕਰਦੇ ਸਨ।